ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਕੱਲ ਇੱਕ ਬਹੁਤ ਘਿਣਾਉਣੀ ਹਰਕਤ ਭਗੰਤ ਸ਼ਾਮ ਮਾਨਨੇ ਕੀਤੀ ਹੈ ਉਸ ਤੇ ਬਹੁਤ ਦੁੱਖ ਹੋਇਆ ਵੀ ਜਿਹੜਾ ਧੋਖੇ ਦੇ ਨਾਲ ਪਿੱਠ ਪਿੱਛੇ ਵਾਰ ਕੀਤਾ ਇਹਨੇ ਤੇ ਬੀਜੇਪੀ ਨੂੰ ਚੰਗਾ ਖਵਾਤਾ ਹੈ ਬੀਜੇਪੀ ਨੇ ਜਦੋਂ ਸਾਡੇ ਤੇ ਗੋਲੀਆਂ ਚਲਾਈਆਂ ਸਿੱਧੀਆਂ ਛਾਤੀ 'ਚ ਚਲਾਈਆਂ ਸਿੱਧੀਆਂ ਚਲਾਈਆਂ ਇਹਨੇ ਪਿੱਠ ਪਿੱਛੇ ਵਾਰ ਕੀਤਾ ਕੱਲ ਕੇਂਦਰ ਦੇ ਨਾਲ 7ਵੇਂ ਦੌਰ ਦੀ ਵਾਰਤਾ ਹੋ ਰਹੀ ਸੀ ਅੱਛੇ ਮਾਹੌਲ ਦੇ ਵਿੱਚ ਵਾਰਤਾ ਹੋਈ ਅਗਲੀ ਜਿਹੜੀ 8ਵੇਂ ਦੌਰ ਦੀ ਵਾਰਤਾ ਵਾਸਤੇ 4 ਮਈ ਤਰੀਕ ਮਿਲੀ ਗਈ ਐਮ ਐਸ ਪੀ ਤੇ ਪੂਰੀ ਚਰਚਾ ਹੋ ਰਹੀ ਸੀ ਤੇ ਦੇਸ਼ ਦੇ ਕਿਸਾਨਾਂ ਨੂੰ ਐਮ ਐਸ ਪੀ ਤੇ ਹੋਰ ਮੰਗਾ ਜਿਹੜੀਆਂ ਹੈ ਇਹ ਸਮਝੋ ਸਿਖਰ ਤੇ ਪਹੁੰਚ ਚੁ ਆਈਆਂ ਸੀ ਇਹ ਮੰਗਾ ਜਿਹੜੀਆਂ ਹੈ ਮੰਨਣ ਦੇ ਨੇੜੇ ਸੀ ਗੱਲਾਂ ਬਾਤਾਂ ਵਧੀਆ ਅੱਛੇ ਮਾਹੌਲ ਚ ਹੋ ਰਹੀਆਂ ਸੀ ਲੇਕਿਨ ਇਸ ਭਗਵੰਤ ਸਿੰਘ ਮਾਨ ਨੇ ਜਿਹੜਾ ਹੈ ਮੀਟਿੰਗ ਚ ਬੁਲਾ ਕੇ ਤੇ ਜੋ ਘਰੋਣੀ ਹਰਕਤ ਕੀਤੀ ਹੈ ਇਹਨੇ ਇਸ ਲਾਂਤੀ ਨੇ ਇੱਕ ਪੂਰੇ ਇਤਿਹਾਸ ਦੇ ਵਿੱਚ ਇਸ ਤੋਂ ਵੱਡਾ ਕੋਈ ਲਾਂਤੀ ਨਹੀਂ ਹੋਣਾ ਭਗਵੰਤ ਸਿੰਘ ਤੋਂ ਵੱਡਾ ਜਿਸ ਨੇ ਸਾਬਤ ਕਰਤਾ ਅੱਜ ਸ਼ਹਿ ਦੀ ਮਾਤਾ ਜੀ ਵੀ ਠੀਕ ਹੈ ਬੋਲ ਨਹੀਂ ਸਕਦੇ ਹੋਣਗੇ ਲੇਕਿਨ ਸੋਚਦੇ ਹੋਣਗੇ ਵੀ ਮੈਂ ਇਹ ਕੀ ਕਿਹੜਾ ਪੁੱਤ ਜੰਮਿਆ ਦਿਨ ਤੋਂ ਨਾ ਹੀ ਜੰਮਦੀ ਜਿਨੇ ਦੇਸ਼ ਦੇ ਕਿਸਾਨਾਂ ਦੇ ਨਾਲ ਧਰੋਖਾ ਮਾਇਆ ਕੋਈ ਵੀ ਕਿਸੇ ਦੋ ਮੁਲਕਾਂ ਦੀ ਲੜਾਈ ਹੋਵੇ ਕੋਈ ਹੋਰ ਪਿਛਲੇ ਸਮੇਂ ਦੀਆਂ ਲੜਾਈਆਂ ਹੋਣ ਜਦੋਂ ਗੱਲਬਾਤ ਲਈ ਸੱਦੇ ਗੱਲਬਾਤ ਲਈ ਸਦਕੇ ਕਦੀ ਉਹਨਾਂ ਤੇ ਹਮਲਾ ਨਹੀਂ ਕੀਤਾ ਜਾਂਦਾ ਇਹ ਤਾਂ ਆਪਣਾ ਦੇਸ਼ ਆਪਣੀ ਸਰਕਾਰ ਆਪਣੇ ਲੋਕ ਆਪਣੇ ਕਿਸਾਨਾਂ ਦੀ ਗੱਲ ਸੀ ਤੇ ਇਸ ਭਗਵੰਤ ਸਿੰਘ ਨੇ ਜਿਹੜਾ ਹੈ ਧੋਖਾ ਕੀਤਾ ਫਿਰ ਤੂੰ ਕਹਿਣਾ ਵੀ ਭਾਜਪੀ ਨੇ ਸਾਨੂੰ ਸਿੱਧੀਆਂ ਗੋਲੀਆਂ ਮਾਰੀਆਂ ਸੀ ਤੂੰ ਤੇ ਪਿੱਠ 'ਚ ਛੁਰਾ ਮਾਰਿਆ ਤੇ ਇਸ ਜਿਹੜਾ ਇਤਿਹਾਸ ਦੇ ਵਿੱਚ ਇੱਕ ਕਾਲਾ ਦਿਨ ਲਿਖਿਆ ਜਾਊਗਾ ਤੇ ਆਉਣ ਵਾਲੀ ਪੀੜ੍ਹੀਆਂ ਤੱਕ ਸਭ ਤੋਂ ਵੱਡਾ ਗਰਲਾਹੰਤੀ ਸਭ ਤੋਂ ਵੱਡਾ ਕਿਸਾਨਾਂ ਦਾ ਦੁਸ਼ਮਣ ਕਿਸਾਨੀ ਦੀਆਂ ਮੰਗਾਂ ਜਿਹੜੀਆਂ ਮੰਨਣ ਵਾਲੀਆਂ ਮੰਗਾਂ ਸੀ ਕਿਸਾਨੀ ਨੂੰ ਬਚਾਉਣ ਵਾਲੀਆਂ ਮੰਗਾਂ ਸੀ ਉਹ ਨੇੜੇ ਲੱਗੇ ਹੋਏ ਕੰਮ ਨੂੰ ਜਿਹੜਾ ਇੱਕਦਮ ਤੋਂ ਤਹਿਸ਼ ਨਹਿਸ਼ ਕਰਨ ਵਾਲਾ ਇਹ ਭਗਵੰਤ ਸਿੰਘ ਹੈ ਇਹ ਆਮ ਆਦਮੀ ਪਾਰਟੀ ਹੈ ਇਹ ਬੀਜੇਪੀ ਦੇ ਪਿੱਠੂ ਬਣ ਕੇ ਕੰਮ ਕੀਤਾ ਲੇਕਿਨ ਲਾਂਤੀਆ ਤੇ ਨਾ ਨੇ ਵੀ ਉਹਨਾਂ ਨੇ ਵੀ ਤੈਨੂੰ ਜਿਹੜਾ ਹੈਗਾ ਤੇ ਉਹ ਸੋਚਿਆ ਸੀ ਮੈਨੂੰ ਸ਼ਾਬਾਸ਼ੀ ਮਿਲੇਗੀ ਲੇਕਿਨ ਉਹ ਰੁਨੀਤ ਬਿੱਟੂ ਦੇ ਬਿਆਨ ਸੁਣ ਰੇ ਸੀ ਉਹ ਕਹਿੰਦਾ ਵੀ ਇਹ ਬਹੁਤ ਮਾੜਾ ਕੀਤਾ ਤੇਨ ਵਜੀਰ ਕੇਂਦਰ ਤੋਂ ਆਏ ਸ਼ਿਵਰਾ ਚੋਹਾਨ ਖੇਤੀ ਮੰਤਰੀ ਪਿਊਸ਼ ਗੋਇਲ ਪ੍ਰਲਾਦ ਜੋਸ਼ੀ ਤੇ ਇਹ ਤਿੰਨ ਇਸ ਲਾਂਤੀ ਸਰਕਾਰ ਦੇ ਮੰਤਰੀ ਸੀ ਜਿਸ ਦੇ ਵਿੱਚ ਖੁੱਡੀਆਂ ਕਟਾਰੂ ਚੱਕ ਤੇ ਇੱਕ 치ਮਾ ਜਦੋਂ ਅਸੀਂ ਗੱਲਬਾਤ ਕੀਤੀ ਕੇਂਦਰ ਨਾਲ ਗੱਲਬਾਤ ਹੋਈ ਤੇ ਅਸੀਂ ਰੋਕ ਲਿਆ ਅਸੀਂ ਕਿਹਾ ਪੰਜਾਬ ਸਰਕਾਰ ਦੇ ਮੰਤਰੀਆਂ ਨੂੰ ਵੀ ਤੁਸੀਂ ਇੱਕ ਬੰਨੇ ਤੋਂ ਆਪਾਂ ਗੱਲਬਾਤ ਚੱਲ ਰਹੀ ਹੈ ਦੂਸਰੇ ਬੰਨੇ ਤੁਸੀਂ ਆ ਫੋਰਸ ਲਗਾ ਰੱਖੀ ਕਿਉਂਕਿ ਖਬਰਾਂ ਆ ਰਹੀਆਂ ਸੀ ਵੀ ਫੋਰਸ ਬਹੁਤ ਹੈ ਪੁਲਿਸ ਬਹੁਤ ਲਗਾ ਰੱਖੀ ਹੈ ਟਰੈਕਟਰ ਨੇ ਬਲਡੋజర్ ਨੇ ਜੀਸੀਬੀ ਹੈ ਤੇ ਜਦੋਂ ਅਸੀਂ ਗੱਲ ਕੀਤੀ ਉਹ ਕਹਿੰਦੇ ਵੀ 0% ਵੀ ਨਹੀਂ ਹੋ ਸਕਦਾ ਵੀ ਅਸੀਂ ਕਿਸੇ ਅੰਦੋਲਨ ਤੇ ਹਮਲਾ ਕਰੀਏ ਇਹ ਉਹਨਾਂ ਮੰਤਰੀਆਂ ਦੇ ਬਿਆਨ ਸੀ ਉਹਨਾਂ ਲਾਹਣਤੀਆਂ ਦੇ ਬਿਆਨ ਸੀ ਜਿਹੜਾ ਉਹ ਭਗਵੰਤ ਮਾਨ ਦੇ ਜਿਹੜੇ ਨਾਲ ਚੱਲ ਕੇ ਜਿਨ੍ਹਾਂ ਨੇ ਧਰੋਹ ਕਮਾਇਆ ਕਿਸਾਨਾਂ ਦੇ ਨਾਲ ਪੇਟੂ ਪੁਛੇ ਛੁਰਾ ਪਾ ਰਿਹਾ ਤੇ ਇੱਕ ਦੱਸ ਦਈਏ ਜੇ 401 ਦਿਨਾਂ ਤੋਂ ਬੈਠੇ ਸੀ ਕਿਸਾਨ ਉੱਥੇ ਹਜ਼ਾਰਾਂ ਦੀ ਤਰ੍ਹਾਂ ਰਹਿਣ ਬਸੇਰੇ ਬਣੇ ਹੋਏ ਸੀ ਉਹਨਾਂ ਰਹਿਣ ਬਸੇਰਿਆਂ ਦੇ ਵਿੱਚ ਸਾਰੇ ਤਰ੍ਹਾਂ ਦੇ ਸਾਡੇ ਟਰੈਕਟਰ ਟਰਾਲੀਆਂ ਦੇ ਨਾਲ-ਨਾਲ ਕੁਝ ਗੱਡੀਆਂ ਦੇ ਵਿੱਚ ਵੀ ਰਹਿਣ ਬਸੇਰੇ ਸੀ ਕੁਝ ਕੱਚੇ ਘਰ ਜਿਹੜੇ ਟੈਂਪਰੇਰੀ ਟੈਂਟ ਲਗਾ ਕੇ ਬਣਾਏ ਹੋਏ ਸੀ ਉਹਨਾਂ ਘਰਾਂ ਦੇ ਵਿੱਚ ਸਾਰੇ ਰਹਿਣ ਦੇ ਸਮਾਨ ਖਾਣ ਪੀਣ ਦੇ ਸਮਾਨ ਫਰਿਜ ਟੀਵੀ ਕੋਈ ਏਸੀ ਦੀ ਸਮਰਥਾ ਵਾਲਾ ਏਸੀ ਵੀ ਲੱਗੇ ਹੋਏ ਸੀ ਕੂਲਰ ਸੀ ਪੱਖੇ ਸੀ ਬਿਜਲੀ ਦੀ ਫੀਟੀਆਂ ਸੀ ਸਿਲੰਡਰ ਸੀ ਖਾਣ ਪੀਣ ਦੇ ਰਾਸ਼ਨ ਸੀ ਮੰਜੇ ਬਿਸਤਰੇ ਸੀ ਉਸ ਦੇ ਨਾਲ ਕਈਆਂ ਨੇ ਤੇ ਨਿਤਨੇਮਲ ਕਰਨ ਵਾਲੇ ਸਾਥੀ ਸੀ ਉਹਨਾਂ ਨੇ ਗੁਟਕਾ ਸਾਹ ਵਗੈਰਾ ਰੱਖੇ ਹੋਏ ਸੀ ਤੇ ਕਿਵੇਂ ਬਲੋਜਰ ਨਾਲ ਢਾਏ ਆ ਇਹ ਤੈਨੂੰ ਕਦੀ ਕਿਸਾਨ ਸਮਾਜ ਤੈਨੂੰ ਮਾਫ ਨਹੀਂ ਕਰੂਗਾ ਤੇ ਇਸ ਲਾਹਨਤੀ ਨੂੰ ਜਿੰਨਾ ਲਾਹਨਤਾਂ ਪਾਲੀ ਉਹਨੀਆਂ ਥੋੜੀਆਂ ਤੇ ਇਸ ਜਿਹੜਾ ਇਸ ਲਾਹਨਤੀ ਜਿਹੜਾ ਆਪਣੇ ਆਪ ਨੂੰ ਜਿਹੜਾ ਕਹਿੰਦਾ ਮੈਂ 3.5 ਕਰੋੜ ਲੋਕਾਂ ਦਾ ਕਸਟੋਡੀਅਨ ਐ ਅੱਜ ਉਹ 3.5 ਕਰੋੜ ਲੋਕਾਂ ਦਾ ਕਿੱਧਰ ਗਈ ਕਸਟੋਡੀਅਨ ਅਸੀਂ ਫਿਰ ਤੋਂ ਕਹਿੰਨੇ ਨਾ ਤੇ ਅਸੀਂ ਰਸਤੇ ਬੰਦ ਕੀਤੇ ਸੀ ਨਾ ਰਸਿਆਂ ਤੇ ਜਿਹੜੇ ਰਸਤੇ ਹਰਿਆਣਾ ਸਰਕਾਰ ਨੇ ਬੰਦ ਕੀਤੇ ਸੀ ਅੱਜ ਉਹ ਆਪਣੇ ਬਲੋਜਰਾਂ ਨਾਲ ਆਪਣੀ ਕਰਿਆਣਾ ਦੇ ਨਾਲ ਖੋਲ ਰਹੀ ਐ ਤੇ ਅਸੀਂ ਬੰਦ ਨਹੀਂ ਕੀਤੇ ਉਹਨਾਂ ਕੀਤੇ ਸੀ ਤੇ ਹੁਣ ਜਦੋਂ ਅੰਦੋਲਨ ਜਿੱਤ ਵੱਲ ਸੀ ਅੰਦੋਲਨ ਦੀ ਜਿਹੜੀ ਹੈਗੀ ਆ ਗੱਲਬਾਤ ਚੱਲ ਰਹੀ ਸੀ ਤੇ ਹੁਣ ਆ ਕੇ ਕੀ ਮਜਬੂਰੀ ਆ ਗਈ ਜਿਹੜਾ ਇਹਨੂੰ ਇੱਕਦਮ ਇੱਕ ਕਦਮ ਚੁੱਕਣਾ ਪਿਆ ਉਹ ਵੀ ਬਜੁਰਗੋਥੇ ਬੈਠੇ ਆ 114 ਦਿਨਾਂ ਤੋਂ ਭੁੱਖਾ ਜਗਜੀਤ ਸਿੰਘ ਡੱਲੇਵਾਲ ਜਿਹੜਾ ਮੀਟਿੰਗ ਦੇ ਵਿੱਚ ਜਾਂਦਾ ਹੈ ਤੇ ਉਹਦੀ ਐਂਬੂਲੈਂਸ ਨੂੰ ਵੀ ਜਿਹੜਾ ਹੈਗਾ ਜਿਹੜਾ ਡਿਟੇਨ ਕੀਤਾ ਜਾਂਦਾ ਹੈ ਤੇ ਇਹ ਬਹੁਤ ਵੱਡੀ ਜਿਹੜੀ ਇਸ ਪੰਜਾਬ ਦੀ ਆਮ ਆਦਮੀ ਸਰਕਾਰ ਦੀ ਲਾਹਨਤੀ ਭਗਵੰਤ ਮਾਨ ਦੀ ਲਾਹਨਤੀ ਤਾਂ ਕਹਿ ਰਹੇ ਆ ਵੀ ਇਸ ਤੋਂ ਵੱਡੀਆਂ ਕੋਈ ਲਾਹਨਤਾ ਨਹੀਂ ਬਾ ਸਕਦੇ ਜਿਹੜਾ ਮੈਂ ਇੱਕ ਇਸ ਵੀਡੀਓ ਤੋਂ ਬਾਅਦ ਫੋਟੋਆਂ ਵੀ ਭੇਜੂਗਾ ਜਿਹੜੀਆਂ ਫੋਟੋਆਂ ਦੇ ਵਿੱਚ ਭਗਵੰਤ ਮਾਨ ਬੈਠਾ ਹੋਊਗਾ ਕਦੇ ਇਹ ਖੁੱਡੀਆਂ ਬੈਠਾ ਕਦੇ ਅਮਨ अरोड़ा ਬੈਠਾ ਇਹ ਸਰਕਾਰ ਦੇ ਸਾਰੇ ਮੰਤਰੀ ਧਰਨਿਆਂ 'ਚ ਬੈਠੇ ਆ ਜਿਹੜੀ ਸਰਕਾਰ ਧਰਨਿਆਂ ਤੋਂ ਬਣੀ ਹੋਵੇ ਜਿਹੜੀ ਸਰਕਾਰ ਅੰਦੋਲਨ ਤੋਂ ਬਣੀ ਹੋਵੇ ਜਿਹੜੀ ਸਰਕਾਰ ਅੰਨਾ ਹਜ਼ਾਰੇ ਦਾ ਸਹਾਰਾ ਲੈ ਕੇ ਬਣੀ ਹੋਵੇ ਉਹ ਅੱਜ ਅੰਦੋਲਨਕਾਰੀਆਂ ਨੂੰ ਐਵੇਂ ਖੇਡੇੜੇ ਇਹ ਬਹੁਤ ਮਾੜੀ ਗੱਲ ਲੋਕਤੰਤਰ ਦੇ ਵਿੱਚ ਸ਼ਬਦ ਦਾ ਅਧਿਕਾਰ ਹੈ ਸਭ ਨੂੰ ਰਾਈਟਸ ਹੈ ਵੀ ਆਪਣੀ ਗੱਲ ਰੱਖੇ ਅਸੀਂ ਵੀ ਆਪਣੀ ਗੱਲ ਰੱਖ ਰੱਖੇ ਸੀ ਅਸੀਂ ਤਾਂ ਆਪਣੇ ਦਿੱਲੀ ਜਾ ਰਹੇ ਸੀ ਹਰਿਆਣਾ ਸਰਕਾਰ ਨੇ ਰੋਕਿਆ ਅਸੀਂ ਰੁੱਕ ਗਏ ਅੱਜ ਇਹ ਜਿਹੜਾ ਕੱਲ ਰਾਤ ਨੂੰ ਹੋਇਆ ਉਸ ਦੀ ਜਿੰਨੀ ਨਿੰਦਾ ਕਰੀ ਉਹਨੀ ਥੋੜੀ ਹੈ ਕਿਉਂਕਿ ਇਹ ਕੰਮ ਜਿਹੜਾ ਹੈਗਾ ਗੱਲ ਚਲਦੀ ਦੇ ਵਿੱਚ ਹੋਇਆ ਮੰਗਾ ਨਜ਼ਦੀਕ ਲੱਗੀਆਂ ਹੋਈਆਂ ਸੀ ਉਦੋਂ ਕੀਤਾ ਗਿਆ ਤੇ ਉਸ ਤੋਂ ਬਾਅਦ ਅਸੀਂ ਮੀਟਿੰਗ ਦੇ ਵਿੱਚ ਵੀ ਖਸਤਾ ਜਾਰੀ ਕੀਤਾ ਉੱਥੇ ਵੀ ਉਹਨਾਂ ਮੰਤਰੀਆਂ ਨੇ ਇਨਕਾਰਤਾ ਵੀ ਨਹੀਂ ਜਿਨੇ ਐਸਾ ਐਸਾ ਸੀਨ ਨਹੀਂ ਕਰਾਂਗੇ ਤੇ ਇਸ lanthanth ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਮੇਰਾ ਖਿਆਲ ਵੀ ਇਤਿਹਾਸ ਦੇ ਵਿੱਚ ਕਿਸਾਨੀ ਇਤਿਹਾਸ ਦੇ ਵਿੱਚ ਇਸ ਤੋਂ ਮਾੜਾ ਕੋਈ ਮੁੱਖ ਮੰਤਰੀ ਨਹੀਂ ਹੋ ਸਕਦਾ ਇਸ ਤੋਂ ਮਾੜਾ ਕੋਈ ਮੁਖੀਆ ਨਹੀਂ ਹੋ ਸਕਦਾ ਜਿਨ੍ਹਾਂ ਨੇ ਬਲਾ ਕੇ ਧੋਖੇ ਨਾਲ ਗ੍ਰਿਫਤਾਰ ਕਰਕੇ ਤੇ ਸਾਡੇ ਜਿਹੜੇ ਇਹਨਾਂ ਚਿਰ ਦੇ ਅੰਦੋਲਨ ਨੂੰ ਤਿਆਸ਼ ਨਸ਼ ਕੀਤਾ ਇਹ ਕਿਸ ਜਿਹੜੇ ਕਾਰਪੋਰੇਟ ਦੇ ਅਧੀਨ ਆ ਕੇ ਕਿੰਨਾ ਕੁ ਉਹਨਾਂ ਤੋਂ ਜਿਹੜੇ ਜਿਨ੍ਹਾਂ ਨੂੰ ਕਿੰਨੂੰ ਤਕਲੀਫ ਹੋਣੀ ਨਾ ਤੇ ਸਾਡੀ ਸਰਕਾਰ ਨੂੰ ਕੋਈ ਦਿੱਕਤ ਆ ਨਾ ਕਿਸੇ ਹੋਰ ਸਾਡੇ ਵਪਾਰੀ ਭਰਾਵਾਂ ਨੂੰ ਦਿੱਕਤ ਸੀ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਜਿਹੜੇ ਐਮਐਸਪੀ ਤੇ ਦੂਜੀਆਂ ਮੰਗਾਂ ਤੋਂ ਬਾਅਦ ਜਿਨ੍ਹਾਂ ਨੂੰ ਸੇਕ ਪਹੁੰਚਣਾ ਸੀ ਤੇ ਉਹਨਾਂ ਕਾਰਪੋਰੇਟ ਦੇ ਅਧੀਨ ਹੋ ਕੇ ਜਿਹੜਾ ਕੇਜਰੀਵਾਲ ਤੇ ਇਹਨੇ ਮਿਲ ਕੇ ਜਿਹੜਾ ਕਾਰਨਾਮਾ ਕੀਤਾ ਪਤਾ ਨਹੀਂ ਕਿੰਨੇ ਕਿ ਉਹਨਾਂ ਤੋਂ سرمਾਇਆ ਲਿਆ ਹੋਊਗਾ ਵੀ ਕਿਸਾਨੀ ਅੰਦੋਲਨ ਨੂੰ ਦਬਾਉਣ ਵਾਸਤੇ ਲੇਕਿਨ ਇਹ ਗੱਲ ਦੱਸ ਦਿੰਨੇ ਆ ਇਹ ਅੰਦੋਲਨਾਂ ਦੱਬਿਆ ਸੀ ਨਾ ਦੱਬੂਗਾ ਜਿਹੜੇ ਡਿਟੇਨ ਕੀਤੇ ਹੋਏ ਨੇ ਜਿਹੜੇ ਫੜੇ ਹੋਏ ਨੇ ਜਿਹੜੇ ਜੇਲਾਂ 'ਚ ਗਏ ਨੇ ਉਸ ਵਿੱਚ ਜੋ ਸੈਂਕੜੇ ਕਿਸਾਨਾਂ ਨੇ ਭੁੱਖ ਹੜਤਾਲ ਉੱਥੇ ਜਾਰੀ ਕਰਤੀ ਹੈ ਅੱਜ ਬਹੁਤ ਸਾਰੇ ਜਗ੍ਹਾ ਤੇ ਡੀਸੀ ਦਫ਼ਤਰਾਂ 'ਚ ਜਿਹੜੇ ਆ ਗਿਆ ਪ੍ਰਦਰਸ਼ਨ ਕੀਤੇ ਜਾ ਰਿਹਾ ਹੈ ਕਈ ਜਗ੍ਹਾ ਰੋਡ ਜਾਮ ਕੀਤੇ ਜਾ ਰਿਹਾ ਹੈ ਕਈ ਜਗ੍ਹਾ ਇਸ ਲਾਹਨਤੀ ਦੇ ਪੁਤਲੇ ਫੁੱਕੇ ਜਾ ਰਹੇ ਆ ਤੇ ਆਉਣ ਵਾਲੇ ਸਮੇਂ 'ਚ ਜਲਦੀ ਜਿਵੇਂ ਅਸੀਂ ਇੱਕ ਦੂਜੇ ਨਾਲ رابطہ ਕਾਇਮ ਕਰ ਸਕਾਂਗੇ ਕਿਉਂਕਿ ਅਲੱਗ-ਅਲੱਗ ਥਾਵਾਂ 'ਤੇ ਅਸੀਂ ਫਸੀ ਹੋਏ ਆ ਜਿਹੜੇ ਅਸੀਂ ਬਾਹਰ ਰਹਿ ਗਏ ਆਂ ਸੀ ਤੇ ਜਲਦੀ ਇੱਕ ਵੱਡਾ ਪ੍ਰੋਗਰਾਮ ਵੀ ਦਵਾਂਗੇ ਤੇ ਇਹ ਅੰਦੋਲਨ ਇਸ ਲਾਹਨਤੀ ਦੇ ਦਬਾਇਆ ਨਹੀਂ ਦਬੂਗਾ ਇਹ ਅੰਦੋਲਨ ਜਾਰੀ ਰਹੂਗਾ ਰੂਪ ਕੋਈ ਵੀ ਹੋ ਸਕਦਾ ਹੈ ਲੇਕਿਨ ਮੰਗਾ ਮੰਨਣ ਤੱਕ ਇਸ ਅੰਦੋਲਨ ਨੂੰ ਜਿਹੜਾ ਜਾਰੀ ਰੱਖਿਆ ਜਾਊਗਾ ਤੇ ਇਸ ਲਹਨਤੀ ਨੂੰ ਜਿੰਨੀਆਂ ਲਹਨਤਾਂ ਪਾਈਆਂ ਜਿੰਨੋਂੀਆਂ ਥੋੜੀਆਂ ਤੇ ਆਉਣ ਵਾਲੇ ਸਮੇਂ 'ਚ ਰਹਿਦੀ ਦੁਨੀਆ ਤੱਕ ਰਹਿੰਦੀ ਕਿਸਾਨੀ ਤੱਕ ਇਸ ਲਹਨਤੀ ਦਾ ਜਿਹੜਾ ਨਾਮ ਹੈ ਲਹਨਤਾਂ ਦੇ ਨਾਲ ਹੀ ਲੈ ਜਾਊਗਾ ਤੇ ਆਉਣ ਵਾਲੇ ਸਮੇਂ 'ਚ ਇਹ ਪੰਜਾਬ ਤੇ ਦੇਸ਼ ਦੱਸ ਦਊਗਾ ਵੀ ਆਮ ਆਦਮੀ ਪਾਰਟੀ ਨੂੰ ਦੱਸ ਦਊਗਾ ਤੇ ਇਸ ਭਗਵੰਤ ਸਿੰਘ ਮਾਨ ਨੂੰ ਦੱਸ ਦਊਗਾ ਜਿਹੜਾ ਅੰਦੋਲਨ 'ਚੋਂ ਨਿਕਲ ਕੇ ਅੰਦੋਲਨ ਨੂੰ ਕੁਚਲਣ ਦਾ ਕੰਮ ਕੀਤਾ ਪਿੱਠ 'ਚ ਛੁਰਾ ਮਾਰਨ ਦਾ ਕੰਮ ਕੀਤਾ ਕਸਾਨਾਂ ਤੇ ਧਰੋਖ ਮਾਉਣ ਦਾ ਕੰਮ ਕੀਤਾ ਇਸ ਲਾਂਤੀ ਨੂੰ ਲੱਖ ਦੀਆਂ ਲਾਂਡਾਂ